ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਸ਼ਨੀਵਾਰ ਤੇ ਆਪਣੇ ਵੀਰ ਆਏ ਵੇ ਤੇ ਮਨਿੰਦਰਜੀਤ ਬੈਂਸ, ਪਿੰਡ ਜੱਲਾ ਸੋਂਡਾ, ਤੇ ਗੁਰਕੀਰਤ ਔਜਲਾ ਇਕਲਾਹੇ ਵਾਲਾ, ਅਵਤਾਰ ਸਿੰਘ ਦਾ ਸੁਪੁੱਤਰ। ਤੇ ਅੱਜ ਅਸੀਂ ਚੱਲੇ ਤੇ Orzinuovi ਮਾਰਕੀਟ ਆ ਬੜੀ Iper tosano, ਥੋਕ ਰੇਟ ਤੇ ਵੱਡੀ ਮਾਰਕੀਟ ਹੈ। ਤੁਹਾਨੂੰ ਦਿਖਾਉਣੇ ਉੱਥੇ ਜਾ ਕੇ ਕਿਆ ਸਿਸਟਮ ਹੈ, ਕਿਆ ਹਿਸਾਬ ਕਿਤਾਬ ਹੈ। ਤੇ ਜੁੜੇ ਰਹੋ ਬਲੌਗ ਨਾਲ ਤੇ ਸ਼ੇਅਰ ਕਰ ਦਿਓ ਬਲੌਗ ਤੇ ਸਬਸਕ੍ਰਾਈਬਰ ਕਰ ਲਿਓ ਚੈਨਲ ਨੂੰ। Stay tune.
ਉਹ ਇੱਕ ਉਹਦੇ ਵਰਗਾ ਮੱਖਣ।
ਅੱਜ ਅਸੀਂ ਸਪੇਜਾ ਕਰਨ ਆ ਗਏ Iper tosano। ਆ ਵੀਰ ਆਏ ਤੇ ਆਪਣੇ ਨਾਲ, ਅੱਜ ਤੁਹਾਨੂੰ ਦਿਖਾਉਨੇ ਅੱਜ ਕੋਈ ਮਾਰਕੀਟ 'ਚ ਸਮਾਨ ਸਮੂਨ ਸਾਰਾ ਕਿਹੜੇ ਹਿਸਾਬ ਨਾਲ ਮਿਲਦਾ।
ਸਸਤਾ ਮਿਲ।
ਕਹਿੰਦੇ ਬੜੀ ਮਾਰਕੀਟ ਹੈ Iper tosano Italy ਦੀ, ਇਹ 'ਚ ਸਮਾਨ ਥੋਕ ਰੇਟ ਤੇ ਮਿਲਦਾ, ਸਸਤਾ ਮਿਲਦਾ ਔਰ ਇਹਦੇ ਮਾ ਸਮਾਨ ਬਹੁਤ ਵਧੀਆ ਕੁਆਲਿਟੀ ਦਾ ਮਿਲਦਾ।
ਹਾਂਜੀ।
ਆਇਓ ਤੁਹਾਨੂੰ ਦਿਖਾਉਨੇ ਸਾਰਾ ਕੁਝ। ਆਇਆ ਮੇਰਾ ਵੀਰ, ਖਾ ਲਾ ਖੀਰ ਨਾਲ ਮਟਰ ਪਨੀਰ।
ਪੂਰੇ ਠੀਕ ਹੈ।
ਠੀਕ ਹੈ ਜੀ। ਹਾਂਜੀ, ਉਰੇ ਅਸੀਂ ਫਰੂਟ ਸਬਜ਼ੀ ਸੁਬਜੀ ਲੈਣ ਨੂੰ ਰੁਕੇ ਤੇ, ਪਰ ਭੀੜ ਬਹੁਤ ਹੈ ਜੀ, ਧੱਕਾ ਖੜਕ ਰਿਹਾ ਦੂਏ ਲੋਟ ਮਾਰਕੀਟ ਮਾ। ਫੇਰ ਅਸੀਂ ਮੁੰਡਿਆਂ ਨੇ ਪਲਾਨ ਕੈਂਸਲ ਕਰਤਾ ਸਬਜ਼ੀ ਸੁਬਜੀ ਲੈਣ ਦਾ। ਹਾਂ ਗੁਰਕੀ, ਗੋਭੀ ਗੋਭੀ ਲੈ ਲਾ
ਨਹੀਂ, ਉਹ ਯਾਰ ਉੱਥੋਂ ਚੱਕ ਲਾਂਗੇ ਇਕੱਠੀ।
ਹਨਾ, ਸਬਜ਼ੀ ਲੈਣੀ ਨਹੀਂ, ਭੀੜ ਬਹੁਤ ਹੈ। ਚਲੋ ਜੀ, ਹੁਣ ਉਹ ਕਾਸੇ ਪਰ ਵੀ ਟਾਈਮ ਲੱਗਣਾ ਬਿੱਲ ਦੇਣ ਨੂੰ।
ਕਾਸੇ ਤੇ ਬਹੁਤ ਟਾਈਮ ਲੱਗ ਜਾਣਾ ਕੱਲ੍ਹ।
ਤੇ ਹੁਣ ਅਸੀਂ ਇੱਕ ਹੈ ਸਾਨੂੰ ਕਾਹਲੀ ਹੈ, ਅਸੀਂ ਜਾ ਕੇ ਹੁਣ ਆਪਣਾ ਪਾਸਤਾ ਪੂਸਤਾ ਸੁੱਕੋ ਸਾਗੋ ਜਾਂ ਆਪਣੇ ਵਾਲਾ ਸੌਦਾ ਲੈਣ ਲੱਗਿਆ ਦੂਆ। ਉਹ ਸਾਗ ਵੀ ਆਉਂਦਾ, ਸਾਗ ਲੈ ਲਓ।
ਲੈ ਲਿਆ, ਲੈ ਲਿਆ ਤਾਂ
ਉਰੇ ਸਾਗ ਵੀ ਹੈ ਜੀ, ਇੰਡੀਆ ਦੇ ਇੰਡੀਆ ਦੇ ਦੋ ਸੌ ਦਾ ਕਿੱਲੋ ਹੈ ਜੀ।
ਕੱਲ੍ਹ ਲੈ ਲਿਆ ਤਾਂ।
ਹੈਂ, ਲੈ ਲਿਆ ਤਾਂ ਦੋ ਸੌ।
ਰੇਟ ਦੇਖ ਕੇ ਨਾ ਚੱਕੋ ਐਂ।
ਤੇ ਹਾਂਜੀ, ਆ ਮਾਰਕੀਟ ਦੇ ਵਿੱਚ ਜਿਹੜੇ ਆਪਣੇ ਇੰਡੀਅਨ ਚੌਲ ਆਉਂਦੇ ਆ ਖੁਸ਼ਬੂ ਦੇ, ਉਹ ਵੀ ਆਉਣ ਲੱਗ ਗਏ ਉਰੇ Iper tosano ਚ।
ਹਾਂ।
ਗਿਆਰਾਂ ਦੇ ਹਨਾ, ਇੰਡੀਅਨ ਦੁਕਾਨਾਂ 'ਚ ਕਿੰਨੇ ਦਿੰਦੇ ਆ?
ਹੂੰ ਹੂੰ ਸ਼ਾਇਦ ਚੌਦਾਂ ਦਿੰਦੇ ਹੋਣਗੇ।
ਹਾਂ, ਤੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਜਿਹੜੇ ਚੌਲ ਪਸੰਦ ਕਰਦੇ ਆਪਣੇ ਵੀਰ, ਤਾਂ ਸਾਰੇ ਬਾਈ ਆਪਣੇ ਉਰੇ Iper tosano ਤੇ ਲੈ ਜਾਓ ਚੌਲ।
ਉਹ ਧਰ ਦੇ ਘਰੇਲੂ ਚ ਵੀਰੇ,
ਬਾਕੀ ਆਪਣੇ ਆਟੇ ਉੱਟੇ ਵੀ ਆਉਣੇ ਉੱਧਰ ਸਾਰੇ। ਔਰ ਇਹ ਕੰਟੇਨਰ ਮੰਗਾਇਆ ਤਾਂ ਸਿੱਧਾ ਹੀ ਇੰਡੀਆ ਤੇ ਸਮੁੰਦਰ ਰਾਹੀਂ ਆਇਆ ਵਾ।
ਦੋ ਧਰਨੀ ਵੀਰੇ।
ਆਹ ਚੀਜ਼ ਉਰੇ ਵਧੀਆ। ਉਹ ਇੱਕ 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 ਰੁਪਈਏ ਦੀ ਵੀ ਉਹ ਲੈ ਲਓ,
ਸਵਾਦ ਵੀ ਦੇਖਣੀ ਆ।
ਉਹ ਸਵਾਦ ਹੈ ਇੱਕੋ ਆ, ਕਲਾਸਿਕ ਉਹੀ ਚੀਜ਼ ਹੈ। ਸੁੱਗੋ ਤਾਂ ਸੁੱਗੋ ਹੀ ਹੈ ਨਹੀਂ ਹੈ।
ਬਸ ਦੇਖਦੇ ਆ ਵੀਰੇ, ਜਿਹੜਾ ਸੌਦਾ ਵੀਹ ਦਾ ਚੱਕ ਲੈਂਦੇ ਆ ਰਸਤੇ 'ਚ।
ਹੂੰ ਲੈਣਾ ਕਿਆ ਚਾਹੁੰਦੇ ਤੁਸੀਂ?
ਲੈਣ ਤਾਂ ਤੈਨੂੰ ਪਤਾ ਹੀ ਆ, ਹੁਣ ਸੌਦੇ ਤਾਂ ਹੁੰਦੇ ਹੀ ਨੇ ਲਗਭਗ ਘਰੇ।
ਹੂੰ ਅੱਜ ਇਹ ਲੈ ਲਓ ਆਪਣਾ, ਤੈਨੂੰ ਪਤਾ ਸਾਰਾ ਹਫਤਾ ਕੰਮਾਂ ਪਰ ਲੰਘ ਜਾਂਦਾ, ਸ਼ਨੀ ਐਤਵਾਰੇ ਹੁੰਦਾ ਕਿ ਨਹੀਂ?
ਚੱਲੇ ਚੱਲੇ ਜਾਂਦੇ ਨੇ ਸੌਦੇ।
ਇੱਕ ਦਿਨ ਘਰਾਂ ਸਫਾਈ ਸਫੂਈ ਕਰਨੇ ਚ ਲੰਘ ਜਾਂਦਾ, ਇੱਕ ਦਿਨ ਸੌਦਾ ਸੂਦਾ ਲੈਣ ਦੇ ਲੰਘ ਜਾਂਦਾ ਕਿ ਨਹੀਂ?
ਗੁਰਕੀ ਤਾਂ ਇੱਕ ਚੀਜ਼ ਦੇਖੀ, italy 'ਚ ਸਭ ਤੋਂ ਬੜੀ ਸਮੱਸਿਆ ਹੈਗੀ ਆ ਸੌਦੇ ਲੈਣਾ, ਹਨਾ?
ਸਹੀ ਗੱਲ ਆ।
ਸੋਚ ਇੰਡੀਆ ਦੇ ਲਾ ਕੋਈ ਸੋਚ ਨਹੀਂ ਹੁੰਦੀ, ਸੌਦੇ ਘਰਾਂ ਪਈ ਹੁੰਦੇ, ਕਣਕ ਦਾ ਢੋਲ ਭਰਿਆ ਹੁੰਦਾ ਪਿਆ, ਸ਼ਾਮ ਨੂੰ ਝੋਟੀ ਪਰ ਮਾਰ ਕੇ ਹੱਥ ਦੁੱਧ ਚੋਲੀ ਦਾ ਹੈ।
ਹਾਂ ਹਾਂ, ਗੱਲ ਠੀਕ ਆ।
ਬਾਕੀ ਹੋਰ ਕਿਆ, ਹੋਰ ਕਿਆ, ਬਾਕੀ ਮਾੜੀ ਮੋਟੀ ਸਬਜ਼ੀ ਭਾਜੀ ਬੰਦਾ ਮਾੜਾ ਜਿਹਾ ਕਿਆਰੀ ਜਿਹੀ ਬਣਾ ਕੇ ਉਮਾ ਲਾ ਲੈਂਦਾ ਕਿ ਨਹੀਂ?
ਉੱਥੇ ਇੰਨੀ ਟੈਨਸ਼ਨ ਵੀ ਨਹੀਂ ਯਾਰ ਹੋਰ ਕੰਮਾਂ ਦੀ। ਉਹੀ ਤਾਂ ਗੱਲ ਆ, ਉੱਥੇ ਟੈਨਸ਼ਨ ਨਹੀਂ ਨਾ ਇਹ ਕੰਮਾਂ ਦੀ।
ਹੂੰ
ਉਰੇ ਇੱਕ ਗੱਲ ਦੇਖੀ, ਇੱਕ ਇਟਾਲੀਅਨ ਲੋਕ ਨੇ ਜਿਹੜੇ ਜਾਂ ਕੋਈ ਵੀ ਹੋਰ, ਪਹਿਲਾਂ ਫੋਨ ਤੇ ਹਿਸਾਬ ਲਾ ਕੇ ਫੇਰ ਚੱਕਦੇ ਨੇ ਹਨਾ।
ਹਾਂ ਹੂੰ ਸਹੀ ਗੱਲ ਹੈ। ਆਪਣੇ ਵਰਗਾ ਸਿੱਧਾ ਹੀ ਇਹ ਟਰਾਲੀ ਜੀ ਮਾ ਸਿੱਟੀ ਜਾਂਦਾ ਸਮਾਨ ਵੀ ਆਉਣ ਦੇ ਆਉਣ ਦੇ।
ਆਪਾਂ ਨੀ ਨਾ ਦੇਖਦੇ ਨਾ ਕੀ ਗੱਲ ਆ।
ਇਹਨਾਂ ਨੇ ਪਹਿਲਾਂ ਫੋਨ 'ਚ ਜੋੜ ਲਾਉਣਾ ਵੀ ਇਹ ਇੱਕ ਨੜਿਨਵੇਂ ਦਾ ਇਹ ਵੋ, ਵੀ ਜਿੱਥੇ ਸੌ ਰੁਪਈਆ ਹੋ ਗਿਆ ਉੱਥੇ ਹੀ ਸਮਾਨ ਚੱਕਣਾ ਛੱਡ ਦੇਣਾ।
ਸਹੀ ਗੱਲ ਆ।
ਆਪਣੇ ਵਰਗਾ ਤਾਂ ਟੀਸੀ ਲਾ ਲੈਂਦਾ ਜਿੱਕਣਾ ਮਿੱਟੀ ਟਰਾਲੀ ਭਰੀ ਵੀ ਹੁੰਦੀ ਕਿ ਨਹੀਂ ਉੱਪਰ। ਇੱਟ ਪਰ ਉਰੇ ਮਾਈਨਸ ਕਿੱਡੀ ਵੱਡੇ ਲੈਵਲ ਤੇ ਆ। ਬਾਲਟੀਆਂ ਦੇਖੋ ਜੀ ਮਾਈਨਸ ਦੀਆਂ ਆ, ਬੜੀਆਂ ਬੜੀਆਂ ਆਹ ਦੂਈਆਂ ਸੀਸੀਆਂ ਪਚਕਾਰੀ ਜੀ ਮਾਰਨ ਵਾਲੀਆਂ ਕਿੱਡੀਆਂ ਕਿੱਡੀਆਂ। ਬਾਕੀ ਆ ਮਾਈਨਸ ਦੇ ਦੇਖੋ ਕਿੱਡੇ ਕਿੱਡੇ। ਇਹ ਜਦ ਬੰਦੇ ਨਵੇਂ ਨਵੇਂ ਆਉਂਦੇ ਨੇ ਇੰਡੀਆ ਦਾ, ਜਦ ਸਵਾਦ ਬਹੁਤ ਲੱਗਦੀ। ਇਹ ਰੋਮਾ ਸਾਈਡ ਦੇ ਕੇ ਆਉਣੀ ਪੈਣੀ ਬਾਲਟੀ ਕਿ ਨਹੀਂ, ਖਾਨੇ ਬਹੁਤ ਹੈ। ਦੇਖੋ ਤੁਸੀਂ ਘੱਟੋ ਘੱਟ ਪੱਚੀ ਛੱਬੀ, ਉਹ ਮੈਂ ਕਹਿੰਦਾ ਸੌ ਕਾ ਸਹੀ ਹੋਣਾ ਹਨਾ, ਬਿਲਿੰਗ ਵਾਲੇ ਜਿਹੜੇ ਹੁੰਦੇ ਆ। ਦੇਖ ਲਓ ਤੁਸੀਂ ਸਾਰੇ ਹੀ ਭਰੇ ਪਏ ਆ, ਸਿਰੇ ਤੱਕ ਤੁੰਨਿਆ ਪਿਆ ਗਾ ਹਨਾ।
ਤੇਤੀ ਤੇਤੀ ਅਗਸਤ ਤੋਂ ਸਟਾਰਟ ਹੋ ਰਹੇ ਆ।
ਹਾਂ, ਸਾਰੇ ਹੀ ਸਿਰੇ ਤੱਕ ਭਰੇ ਹੀ ਪਿਆ ਸਮਾਨ। ਦੇਖੋ ਕਿੰਨਾ ਲੋਕ ਸ਼ਾਪਿੰਗ ਕਰਦੇ, ਸਪੇਜ਼ਾ ਕਰਦੇ ਆ ਨਾ। ਇੱਕ ਪਰ ਬੇਲ ਵੀ ਨਹੀਂ, ਬੇਲ ਨਹੀਂ ਹੈਗੀ ਇੱਕ ਪਰ ਵੀ ਇੱਕ ਪਰਸੈਂਟ ਅਸਰ ਵੀ ਮਿਲਦੀ ਹੈ ਜੀ। ਆਹ ਦੇਖੋ ਇੰਡੀਆ ਵਾਲੀ ਸ਼ੱਕਰ ਐਨ ਗੰਨੇ ਵਾਲੀ ਕਲਾੜੀ ਲਈ ਵੀ ਉਰੇ ਅਸੀਂ ਉੱਥੇ ਲਿਆਉਂਦੇ ਹੁੰਦੇ। ਦੇਖੋ ਸ਼ੱਕਰ ਸਾਰੀ ਬੰਦੇ ਘੀ ਘੂ ਪਾ ਕੇ ਖਾਣੀ ਹੁੰਦੀ ਹੈ ਕਦੇ, ਉਰੇ ਤੇ ਲਿਜਾ ਸਕਦੇ ਹੋ ਤੁਸੀਂ। ਆ ਜਾ।